ਬਹੁਤ ਅੱਛੇ ਨਜ਼ਾਰੇ। ਘੁੰਮਣ ਫਿਰਨ ਦੇ ਲਈ ਇੱਕ ਬਹੁਤ ਹੀ ਜ਼ਬਰਦਸਤ ਵਿਊ। ਜਿੱਦਾਂ ਆਮ ਕਹਿੰਦੇ ਨੇ ਨਾ ਕਿ ਜਿਹਨੇ ਦੇਖਿਆ ਨਹੀਂ ਲਾਹੌਰ, ਉਹ ਦੇਖੇ ਕਲਾਨੌਰ। ਇਸੇ ਤਰ੍ਹਾਂ ਹੀ ਇਹ ਇੰਨੇ ਜ਼ਬਰਦਸਤ ਵਿਊ ਨੇ, ਕਿਸੇ ਵੀ ਸਾਈਡ ਤੇ ਚਲੇ ਚੱਲੋ, ਆਸਟ੍ਰੇਲੀਆ ਦੀ ਬੀਚ ਤੇ ਚਲੇ ਚੱਲੋ, ਪਰਥ ਦੇ ਚਲੇ ਚੱਲੋ, ਮੈਲਬੌਰਨ, ਸਿਡਨੀ, ਹਰੇਕ ਦਾ ਵਿਊ ਇੱਕੋ ਜਿਹਾ ਹੀ ਹੈ। ਔਰ ਜੇ ਕਿਸੇ ਨੇ ਇੱਕ ਸਟੇਟ ਦੇਖ ਲਿਆ ਤੇ ਸਮਝ ਲਓ ਕਿ ਮੈਂ ਆਸਟ੍ਰੇਲੀਆ ਦੇ ਸਾਰੇ ਹੀ ਸਟੇਟ ਦੇਖ ਲਏ, ਕਿਉਂਕਿ ਸਮੁੰਦਰ ਦੇ ਕੰਢੇ ਤੇ ਸਥਿਤ ਨੇ ਤੇ ਬੀਚਿਸ ਬਹੁਤ ਨੇ ਔਰ ਗੋਰੇ ਬਹੁਤ ਸ਼ੌਕੀਨ ਨੇ, ਕਿਉਂਕਿ ਆਮ ਤੌਰ ਤੇ ਜਿੰਨੇ ਵੀ ਮਾਈਗ੍ਰੇਟ ਹੋ ਕੇ ਆਉਂਦੇ ਨੇ, ਉਹਨਾਂ ਦੇ 5-7 ਸਾਲ ਸੰਘਰਸ਼ ਵਿੱਚ ਨਿਕਲ ਜਾਂਦੇ ਨੇ ਤੇ ਹੌਲੀ ਹੌਲੀ ਉਹਨਾਂ ਦੀ ਆਦਤ ਹੀ ਬਣ ਜਾਂਦੀ ਹੈ ਕਿ ਉਹ ਕੰਮ ਧੰਦੇ ਨਾਲ ਜੁੜੇ ਰਹਿੰਦੇ ਨੇ। ਪਰ ਜਿਹੜੇ ਗੋਰੇ ਨੇ, ਇਹਨਾਂ ਨੇ ਜੋ ਹਫ਼ਤੇ ਦਾ ਕਮਾਉਣਾ ਹੈ, ਉਹਨੂੰ ਹਫ਼ਤੇ ਬਾਅਦ ਫਿਨਿਸ਼ ਕਰਨਾ ਹੈ ਤੇ ਸੋਮਵਾਰ ਤੋਂ ਫਿਰ ਦੁਬਾਰਾ ਆਪਣੀ ਲਾਈਫ ਨੂੰ ਚਾਲੂ ਕਰਨਾ ਹੈ। ਬਹੁਤ ਖੁਸ਼ ਹੋ ਕੇ ਇਹ ਆਪਣੀ ਜ਼ਿੰਦਗੀ ਨੂੰ ਬਤੀਤ ਕਰਦੇ ਨੇ। Mangal 7th Son YouTube channel ਕੋਸ਼ਿਸ਼ ਕਰ ਰਿਹਾ ਹੈ ਆਪਣੇ ਸਰੋਤਿਆਂ ਨੂੰ ਦਿਖਾਉਣ ਦੇ ਲਈ ਕੁਝ ਅਲੱਗ ਚੀਜ਼ਾਂ। ਇਸ ਰਿਵਰ ਦੇ ਨਾਲ ਨਾਲ ਸਾਈਕਲ ਚਲਾਉਣ ਦੇ ਲਈ, ਪੈਦਲ ਘੁੰਮਣ ਦੇ ਲਈ ਬਹੁਤ ਵਧੀਆ ਪਾਥ ਬਣਿਆ ਹੈ। ਇਹ ਰਸਤੇ ਤੇ ਤੁਸੀਂ ਜਿੰਨਾ ਮਰਜ਼ੀ ਘੁੰਮੀ ਚੱਲੋ, ਤੁਹਾਡੇ 'ਚ ਹਿੰਮਤ ਚਾਹੀਦੀ ਹੈ। ਇਸ ਪਾਣੀ ਦੇ ਵਿੱਚ ਜੈਟੀਜ਼ ਰੁਕੀਆਂ ਹੋਈਆਂ ਨੇ। ਆਹ ਇੱਕ ਪੰਛੀ ਹੈ ਪਾਣੀ ਦਾ, ਜਿਹੜਾ ਕਿ ਇੱਕ ਡੱਕ ਵਾਂਗੂ, ਬੱਤਖ ਵਾਂਗੂ ਲੱਗਦਾ ਹੈ, ਪਰ ਉਹਦੇ ਨਾਲੋਂ ਇਹਦਾ ਸਾਈਜ਼ 4-5 ਗੁਣਾ ਵੱਡਾ ਹੈ। ਚੁੰਝ ਬਹੁਤ ਲੰਬੀ ਹੈ ਤੇ ਇਹ ਆਪਣੇ ਸ਼ਿਕਾਰ ਨੂੰ ਪਕੜਨ ਦੇ ਲਈ ਵਿੱਚ ਇਸ ਤਰ੍ਹਾਂ ਹੀ ਇਹਨੇ ਇੱਕ ਬੇੜੀ ਦੀ ਤਰ੍ਹਾਂ ਘੁੰਮੀ ਜਾਣਾ ਹੈ ਤੇ ਜਿੱਥੇ ਵੀ ਇਸ ਨੂੰ ਖਾਣ ਵਾਲੀ ਕੋਈ ਚੀਜ਼ ਵਿੱਚ ਕੋਈ ਇਹਦੇ ਮਤਲਬ ਦੀ ਮਿਲੀ, ਇਹਨੇ ਲੰਮੀ ਚੁੰਝ ਵਿੱਚ ਮਾਰ ਕੇ ਉਸ ਨੂੰ ਪਕੜ ਲੈਣਾ। ਦੋ ਕੁ ਵਾਰੀ ਮੂੰਹ ਨੂੰ ਹਿਲਾਉਣਾ ਹੈ ਤੇ ਖਿੱਚ ਕੇ ਅੰਦਰ ਲੈ ਜਾਂਦੀ ਹੈ। ਇਸ ਰਿਵਰ ਦੇ ਕੰਢੇ ਤੇ ਹੋਟਲ ਬਣੇ ਹੋਏ ਨੇ ਵੱਡੇ ਵੱਡੇ, ਜਿਨ੍ਹਾਂ ਦਾ ਜਿਹੜਾ ਇੱਕ ਸਾਈਡ ਦਾ ਵਿਊ ਹੈ, ਉਹ ਇਸ ਰਿਵਰ ਵਾਲੀ ਸਾਈਡ ਨੂੰ ਖੁੱਲ੍ਹਦਾ ਹੈ ਔਰ ਬਹੁਤ ਜ਼ਬਰਦਸਤ ਵਿਊ ਬਣਦਾ ਹੈ ਬਾਲਕੋਨੀ 'ਚ ਬਾਹਰ ਬੈਠ ਕੇ ਸਮੁੰਦਰ ਨੂੰ ਦੇਖਣ ਦੇ ਲਈ, ਇਸ ਰਿਵਰ ਦੇ ਵਿੱਚ ਦੇਖਣ ਲਈ। ਕਾਫੀ ਵੱਡੀ ਗਿਣਤੀ ਦੇ ਵਿੱਚ ਪੰਛੀ ਇਸ ਰਿਵਰ ਦੇ ਵਿੱਚ ਘੁੰਮ ਰਹੇ ਨੇ। ਜਿੱਥੇ ਅਸੀਂ ਪਹਿਲਾਂ ਇੱਕ ਬੱਤਖ ਦੀ ਤਰ੍ਹਾਂ ਦੇਖਿਆ ਡੱਕ, ਜਿਹੜਾ ਬਲੈਕ ਤੇ ਵਾਈਟ ਕਲਰ ਦਾ ਸੀ, ਤੇ ਇਹ ਬਿਲਕੁਲ ਉਸੇ ਹੀ ਨਸਲ ਦੀ ਤਰ੍ਹਾਂ ਇਹ ਬਿਲਕੁਲ ਬੱਤਖ ਵਰਗਾ ਹੈ ਔਰ ਜੈਟ ਬਲੈਕ ਹੈ ਬਿਲਕੁਲ। ਇਸ ਦੀ ਚੁੰਝ ਲੰਬੀ ਨਹੀਂ, ਇਸ ਦੀ ਚੁੰਝ ਛੋਟੀ ਹੈ। ਉਸ ਦੀ ਚੁੰਝ ਬਹੁਤ ਵੱਡੀ ਸੀ, ਪਰ ਇਸ ਦੀ ਚੁੰਝ ਉਸ ਦੇ ਮੁਕਾਬਲੇ ਬਹੁਤ ਛੋਟੀ ਹੈ। ਅੱਜ ਇਸ ਰਿਵਰ ਦੇ ਵਿੱਚ ਕੁਛ ਪਾਣੀ ਘੱਟ ਹੈ ਤੇ ਇਹ ਬਲੈਕ ਕਲਰ ਦੀਆਂ ਜਿਹੜੀਆਂ ਬੱਤਖਾਂ ਨੇ, ਇਹ ਬਾਹਰ ਨਿਕਲੀਆਂ ਹੋਈਆਂ ਨੇ ਔਰ ਇਹਨਾਂ ਦੀਆਂ ਦੇਖਿਆ ਧੌਣਾਂ ਬਹੁਤ ਲੰਬੀਆਂ ਨੇ। ਜਦੋਂ ਥੱਲੇ ਧੌਣ ਕਰਕੇ ਉੱਪਰ ਚੱਕਦੀ ਹੈ ਤੇ ਕਾਫੀ ਗਰਦਨ ਲੰਬੀ ਹੈ ਇਹਨਾਂ ਦੀ ਔਰ ਜਿਹੜੀ ਚੁੰਝ ਹੈ ਬਿਲਕੁਲ ਰੈੱਡ, ਬਾਕੀ ਸਾਰੇ ਬਲੈਕ ਤੇ ਚੁੰਝ ਰੈੱਡ ਕਲਰ ਦੀ। ਦੇਖੋ ਕੁਦਰਤ ਨੇ ਕਿਸ ਤਰ੍ਹਾਂ ਰੰਗ ਭਰੇ ਹੋਏ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਇਹਨਾਂ ਦੇ ਸਰੀਰ ਦੇ ਵਿੱਚ। ਇਹ ਕਿਸੇ ਮਨੁੱਖ ਨੇ ਨਹੀਂ ਇਸ ਤਰ੍ਹਾਂ ਕੀਤਾ, ਇਹ ਕੁਦਰਤ ਨੇ ਹੀ ਕੀਤਾ ਹੈ। ਤੇ ਸਾਰੇ ਹੀ ਇੱਕੋ ਜਿਹੇ।
ਜੇ ਅਸੀਂ ਕੋਈ ਤਸਵੀਰ ਵੀ ਬਣਾਉਣੀ ਹੋਵੇ ਤਾਂ ਹਰ ਵਾਰ ਸਾਡੀ ਤਸਵੀਰ ਦੇ ਵਿੱਚ ਫਰਕ ਪੈ ਜਾਏਗਾ, ਪਰ ਇਸ ਕੁਦਰਤ ਦੇ ਰੰਗਾਂ ਦਾ ਕੋਈ ਪਤਾ ਨਹੀਂ ਕਿ ਬਿਲਕੁਲ ਸਾਰੇ ਸੇਮ ਇੱਕੋ ਜਿਹੇ। ਸਿਹਤ ਪ੍ਰਤੀ ਬਹੁਤ ਅਵੇਅਰ। ਆਮ ਤੁਹਾਨੂੰ ਇੱਥੇ ਦੌੜੇ ਜਾਂਦੇ ਪੈਦਲ, ਸਾਈਕਲ ਤੇ ਤੁਹਾਨੂੰ ਮਿਲ ਜਾਣਗੇ। ਇਸ ਰਿਵਰ ਦੇ ਕੰਢੇ ਤੇ ਤੁਹਾਨੂੰ ਕੋਠੀਆਂ ਵੀ ਪੰਜਾਬ ਦੀ ਤਰ੍ਹਾਂ ਹੀ, ਜਿੱਦਾਂ ਚੰਡੀਗੜ੍ਹ, ਪੰਚਕੂਲਾ ਬਣੀਆਂ ਹੋਈਆਂ ਨੇ, ਇਸੇ ਤਰ੍ਹਾਂ ਹੀ ਬਹੁਤ ਵਧੀਆ ਦਰਖਤ ਲੱਗੇ ਹੋਏ ਨੇ ਔਰ ਬਹੁਤ ਸੁੰਦਰ ਦਿਖਾਈ ਦੇ ਰਿਹਾ ਹੈ ਵਿਊ। ਔਰ ਕੋਠੀਆਂ ਬਿਲਕੁਲ ਉਸੇ ਤਰ੍ਹਾਂ ਦੀਆਂ ਹੀ, ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਬਣੀਆਂ ਹੋਈਆਂ ਨੇ, ਔਰ ਡਿਜ਼ਾਈਨ ਵੀ ਬਹੁਤ ਅੱਛੇ ਨੇ। ਤੇ ਇਹਨਾਂ ਦਾ ਵਿਊ ਵੀ ਬਿਲਕੁਲ ਸਾਹਮਣੇ ਰਿਵਰ ਸਾਈਡ ਤੇ ਆ। ਆਹ ਸਾਹਮਣੇ ਇਹਨਾਂ ਕੋਠੀਆਂ ਵਾਲਿਆਂ ਦੀਆਂ ਜੈਟੀਜ਼ ਖੜ੍ਹੀਆਂ ਨੇ ਪਾਣੀ ਦੇ ਵਿੱਚ, ਔਰ ਆਪਣੀਆਂ ਕੋਠੀਆਂ ਦੇ ਉੱਪਰ ਬਾਲਕੋਨੀ 'ਚ ਬੈਠ ਕੇ ਇਸ ਸੁੰਦਰ ਦ੍ਰਿਸ਼ ਦਾ ਨਜ਼ਾਰਾ ਲੈਂਦੇ ਨੇ। ਇੱਕ ਚੀਜ਼ ਤੁਹਾਨੂੰ ਹੋਰ ਇੱਥੇ ਹੈਰਾਨ ਕਰ ਦੇਵੇਗੀ ਕਿ ਆਹ ਦੇਖੋ, ਲੰਘਣ ਲਈ ਰਸਤਾ ਬਣਾਇਆ ਹੈ ਤੇ ਇਹਦੇ ਰਸਤੇ ਦੇ ਵਿੱਚ ਹੀ ਝਾੜੀਆਂ ਆ ਗਈਆਂ ਛੋਟੀਆਂ ਜਿਹੀਆਂ, ਦਰਖਤ। ਇਹਨਾਂ ਨੂੰ ਕੱਟਿਆ ਨਹੀਂ, ਦੋਨਾਂ ਸਾਈਡਾਂ ਤੋਂ ਦੀ ਪੈਦਲ ਚੱਲਣ ਲਈ ਰੱਖ ਦਿੱਤੀ ਹੈ ਥਾਂ ਵਿੱਚ ਖਾਲੀ ਦਰਖਤਾਂ ਦੀ, ਔਰ ਸਾਈਡ ਤੋਂ ਦੀ ਘੁਮਾ ਕੇ ਫਿਰ ਉਹਨਾਂ ਨੂੰ ਅੱਗੇ ਜਾ ਕੇ ਜੋੜ ਦਿੱਤਾ ਗਿਆ ਹੈ। ਤੇ ਨੇਚਰ ਨੂੰ ਬਹੁਤ ਪਿਆਰ ਕਰਦੇ ਨੇ। ਇਸ ਰਿਵਰ ਦੇ ਕੰਢੇ ਤੇ ਵੱਡੇ ਵੱਡੇ ਪੱਥਰ ਰੱਖੇ ਨੇ ਤਾਂ ਜੋ ਕਿ ਜਿਹੜੀ ਮਿੱਟੀ ਹੈ ਉਹ ਪਾਣੀ ਦੀਆਂ ਛੱਲਾਂ ਦੇ ਨਾਲ ਖਿਸਕੇ ਨਾ। ਕੋਈ ਜਿਸ ਤਰ੍ਹਾਂ ਉਹ ਇੱਕ ਦਰਖਤ ਹੈ, ਬਿਲਕੁਲ ਕੰਢੇ ਤੇ ਸੀ, ਉਹਦੇ ਕੋਲ ਪੱਥਰ ਨਹੀਂ ਲਾਏ, ਪਰ ਪਾਣੀ ਦੀਆਂ ਛੱਲਾਂ ਵੱਜ ਵੱਜ ਕੇ ਹਵਾ ਜਦੋਂ ਚੱਲਦੀ ਹੈ ਤੇ ਉਸ ਦੀਆਂ ਜੜ੍ਹਾਂ ਨੂੰ ਬਿਲਕੁਲ ਖੋਖਲਿਆਂ ਕਰ ਦਿੱਤਾ ਹੈ ਔਰ ਮਿੱਟੀ ਨੂੰ ਖਿੱਚ ਕੇ ਵਿੱਚ ਲੈ ਗਈ ਹੈ। ਇੱਥੇ ਛੋਟੀਆਂ ਵੱਡੀਆਂ ਜੈਟੀਆਂ ਨੇ, engine boats, double storey, single storey। ਇਹ ਬਹੁਤ ਅਮੀਰ ਗੋਰਿਆਂ ਦੀਆਂ ਨੇ ਔਰ ਇੱਕ ਕਿਸਮ ਦੇ ਇਹ ਘਰ ਹੀ ਨੇ ਇਹਨਾਂ ਦੇ, ਜਿਹੜਾ ਇਹਨੂੰ ਲੈ ਕੇ ਸਮੁੰਦਰ ਚਲੇ ਜਾਂਦੇ ਨੇ, ਹਫ਼ਤਾ ਹਫ਼ਤਾ, 10-10 ਦਿਨ ਇਹਦੇ ਵਿੱਚ ਹੀ ਰਹਿੰਦੇ ਨੇ ਔਰ ਪਾਣੀ ਦੇ ਵਿੱਚ ਜ਼ਿੰਦਗੀ ਦੇਖਦੇ ਨੇ ਵੀ ਕਿਸ ਤਰ੍ਹਾਂ ਹੈ ਔਰ ਘੁੰਮਦੇ ਨੇ, ਇੰਜੋਏ ਕਰਦੇ ਨੇ ਲਾਈਫ ਦਾ।
ਇਹ ਜ਼ਿਆਦਾਤਰ ਉਹਨਾਂ ਲੋਕਾਂ ਦੀਆਂ ਹੀ ਨੇ ਜਿਹੜੇ ਆਨੰਦ ਮਾਣਦੇ ਨੇ ਆਪਣੀ ਜ਼ਿੰਦਗੀ ਦਾ, ਇਕੱਲਾ ਪੈਸਾ ਕਮਾਉਂਦੇ ਨਹੀਂ, ਉਸ ਨੂੰ ਵਰਤਦੇ ਵੀ ਨੇ। ਔਰ ਬਿਲਕੁਲ ਸਾਹਮਣੇ ਹੀ ਇਹਨਾਂ ਦੀਆਂ ਕੋਠੀਆਂ ਨੇ, ਕਾਫੀ ਵੱਡੀਆਂ। ਔਰ ਬਹੁਤ ਵਧੀਆ ਇਹ ਸਾਈਟ ਹੈ, ਜਿਸ ਸਾਈਟ ਦੇ ਉੱਪਰ ਇਹਨਾਂ ਨੇ ਆਪਣੇ ਘਰ ਵੀ ਬਣਾਏ ਹੋਏ ਨੇ। ਦੇਖਣ 'ਚ ਇੱਥੇ ਵੀ ਮਿਲਿਆ ਹੈ ਕਿ ਲੋਕ ਵਿਦੇਸ਼ ਦੇ ਵਿੱਚ ਵੀ ਵਹਿਮ ਦੇ ਮਰੀਜ਼ ਨੇ। ਆਹ ਜੁੱਤੀਆਂ ਨੇ ਜਿਹੜੀਆਂ ਇੱਕ ਇੱਕ ਛਿੱਤਰ ਜੁੱਤੀ ਦਾ ਮੇਖਾਂ ਲਾ ਕੇ ਤੇ ਠੋਕਿਆ ਹੋਇਆ ਹੈ। ਇਸ ਦੇ ਵਿਚਲੇ ਕਾਰਨ ਦਾ ਪਤਾ ਨਹੀਂ ਕੀ ਹੈ ਕਿ ਇਹ ਕਿਉਂ ਕਿਸ ਨੂੰ, ਕਈਆਂ ਦੇ ਉੱਪਰ ਤਾਂ ਨਾਮ ਹੀ ਲਿਖੇ ਹੋਏ ਨੇ ਜੁੱਤੀ ਦੇ ਵੀ ਕਿਸ ਵਿਅਕਤੀ ਦੀ ਇਹ ਜੁੱਤੀ ਹੈ। ਔਰ ਇੱਥੇ ਕਿਉਂ ਲਾਈਆਂ ਨੇ, ਇਹਦੇ ਕਾਰਨ ਜਾਣਨ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਤੱਕ ਕੋਈ ਪਤਾ ਨਹੀਂ ਵੀ ਇਹ ਇੱਥੇ ਜੁੱਤੀਆਂ ਕੁਝ ਲੇਡੀਜ਼ ਨੇ, ਕੁਝ ਜੈਂਟਸ ਨੇ ਤੇ ਉਹ ਠੋਕੀਆਂ ਹੋਈਆਂ ਨੇ। ਇਹਦੇ ਪਿੱਛੇ ਵੀ ਕੋਈ ਨਾ ਕੋਈ ਮਿੱਥ ਹੋਏਗਾ, ਇਹਦਾ ਕਾਰਨ।